ਕੀ ਕਹਿਣਾ ਚਾਹੇਂਗੇ ਆਪਦੇ ਮੁੰਡੇ ਬਾਰੇ ਹੁਣ?
ਕਹਿਣਾ ਤੈਨੂੰ ਕਦੋਂ ਦੀ ਖਾਈ ਜਾਨੀ ਆ, ਉੱਠਦਾ ਹੈ ਨਹੀਂ ਕਿਸੇ ਪਾਸੇ, ਬਸ ਉੱਥੇ ਹੀ ਚੌੜਾ ਹੋਇਆ ਪਿਆ ਵਾ।
ਚਾਹ ਲਈ ਤਰਮੋਜ ਵੀ ਨਾਲ ਹੀ ਰੱਖੀ।
ਹਾਂ, ਉੱਥੇ ਕਿ ਬਸ ਪੀ ਲਿਆ ਤੇ ਖਾ ਲਿਆ ਤੇ ਬਸ ਉੱਥੇ ਕੀ ਹੱਗ ਲਿਆ।
ਹੂੰ, ਚਾਹ ਕਾਣੀ ਪੀਂਦੇ ਆ ਵੀ ਉਹੀ ਗੱਲਾਂ।
ਹੂੰ, ਕੀ ਚਾਹ ਪਾਣੀ ਪੀਂਦੇ ਆ ਫਿਰ? ਜਿਹੜੀ ਗੱਲ ਸੱਚੀ ਆ ਤਾਂ ਸੱਚੀ ਆ।
इन घर में ये इंसान रहते हैं मोटा, ये है राजू।
और मोटी मम्मी, मोटी मम्मी, जिनका काम है सारा दिन जो भी बंदा आए उनको चाय पा कर दी जानी।
वाह।
पता नहीं कौन सा चाय में विटामिन मिनरल्स कोई
वाह, हमारे घर तो हरियाली बहुत है।
क्या है चाय में, ये सारा दिन औरत चाय बांटती रहती है।
वाह,
जो भी इसके पास है बोतल निकाल कर चाय पा देती है, जी लो।
ਐਡਾ ਵੱਡਾ ਮੂੰਹ, ਹਾਏ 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 ਹਾਏ।
गई
ਹਾਂ,
ये बोतल पा कर दे।
ਕੀ ਕਹਿਣਾ ਚਾਹੇਂਗੇ?
ਕਹਿਣਾ ਤੈਨੂੰ ਕਦੋਂ ਦੀ ਖਾਈ ਜਾਨੀ ਆ, ਉੱਠਦਾ ਹੈ ਨਹੀਂ ਕਿਸੇ ਪਾਸੇ, ਬਸ ਉੱਥੇ ਹੀ ਚੌੜਾ ਹੋਇਆ ਪਿਆ ਵਾ।
ਚਾਹ ਲਈ ਤਰਮੋਜ ਵੀ ਨਾਲ ਹੀ ਰੱਖੀ।
ਹਾਂ, ਉੱਥੇ ਕਿ ਬਸ ਪੀ ਲਿਆ ਤੇ ਖਾ ਲਿਆ ਤੇ ਬਸ ਉੱਥੇ ਕੀ ਹੱਗ ਲਿਆ।
ਹੂੰ, ਚਾਹ ਕਾਣੀ ਪੀਂਦੇ ਆ ਵੀ ਉਹੀ ਗੱਲਾਂ।
ਹੂੰ, ਕੀ ਚਾਹ ਪਾਣੀ ਪੀਂਦੇ ਆ ਫਿਰ? ਜਿਹੜੀ ਗੱਲ ਸੱਚੀ ਆ ਤਾਂ ਸੱਚੀ ਆ।
इन घर में ये।